ਮੈਂ ਇੱਥੇ ਮੰਡੌਰ ਦੇ ਵਿੱਚ ਆਮ ਆਦਮੀ ਕਲੀਨਿਕ ਦੇ ਵਿੱਚ ਐਜ਼ ਅ ਫਾਰਮਾਸਿਸਟ ਜੌਬ ਕਰ ਰਹੀ ਹਾਂ। ਇੱਥੇ ਸਾਡੇ ਕੋਲ ਸੌ ਪਲੱਸ ਮੈਡੀਸਨਸ ਅਵੇਲੇਬਲ ਨੇ ਸਰਕਾਰ ਵੱਲੋਂ ਤੇ ਸਾਰੀਆਂ ਮੈਡੀਸਨਸ ਅਸੀਂ ਫ੍ਰੀ ਦਿੰਦੇ ਹਾਂ। ਤੇ ਸਾਡਾ ਮੈਡੀਸਨ ਦਾ ਜਿਹੜਾ ਸਟਾਕ ਹੈਗਾ, ਉਹ ਅਸੀਂ ਇੱਕ ਮਹੀਨੇ ਦਾ ਸਟਾਕ ਰੱਖਦੇ ਹਾਂ ਤੇ ਅਦਰਵਾਈਜ਼ ਜੇ ਵਿੱਚ ਦੀ ਕਦੇ ਕੋਈ ਮੈਡੀਸਨ ਖਤਮ ਹੁੰਦੀ ਹੈ ਤਾਂ ਅਸੀਂ ਆਨਲਾਈਨ ਇੰਡੈਂਟ ਪਾ ਕੇ ਐਟ ਏ ਟਾਈਮ we medicine ਅਸੀਂ ਲੈ ਆਉਂਦੇ ਹਾਂ, ਮੰਗਾ ਲੈਂਦੇ ਹਾਂ। ਆਮ ਆਦਮੀ ਕਲੀਨਿਕ ਖੁੱਲ੍ਹਣ ਦੇ ਨਾਲ ਮਰੀਜ਼ਾਂ ਦਾ ਸਮਾਂ ਵੀ ਬਚਦਾ ਹੈ ਤੇ ਉਹਨਾਂ ਦੇ ਪੈਸੇ ਵੀ ਬਚਦੇ ਆ, ਕਿਉਂਕਿ ਇੱਥੇ ਸਾਰਾ ਟਰੀਟਮੈਂਟ ਹੈ ਜਿਹੜਾ with test, with medicine free ਕੀਤੇ ਜਾਂਦੇ ਆ ਤੇ ਸਾਰੇ ਪੇਸ਼ੈਂਟ ਸੈਟੀਸਫਾਈ ਹੋ ਕੇ ਜਾਂਦੇ ਆ। ਅਸੀਂ ਕਰਕੇ ਭੇਜਦੇ ਹਾਂ ਸੈਟੀਸਫਾਈ ਹਰੇਕ ਨੂੰ।
ਮੇਰਾ ਨਾਮ ਅਮਨਪ੍ਰੀਤ ਕੌਰ ਹੈ, ਮੈਂ ਜਾਖਲ ਦੀ ਰਹਿਣ ਵਾਲੀ ਹਾਂ ਅਤੇ ਮੈਂ ਪਿੰਡ ਮੰਡੌਰ ਵਿੱਚ ਐਜ਼ ਏ ਕਲੀਨਿਕਲ ਅਸਿਸਟੈਂਟ ਦੇ ਪੋਸਟ 'ਤੇ ਕੰਮ ਕਰ ਰਹੀ ਹਾਂ। ਜੋ ਵੀ ਟੈਸਟ ਨੇ ਜਿਹੜੇ ਕਿ ਬਾਹਰੋਂ ਬਹੁਤ ਹੀ ਮਹਿੰਗੇ ਰੇਟਾਂ 'ਤੇ ਹੁੰਦੇ ਆ, ਤਾਂ ਇਸ ਕਲੀਨਿਕ ਵਿੱਚ ਸਾਰੇ ਫ੍ਰੀ ਹੁੰਦੇ ਆ। ਗੌਰਮੈਂਟ ਵੱਲੋਂ ਬਹੁਤ ਹੀ ਜ਼ਿਆਦਾ ਸਹੂਲਤਾਂ ਦਿੱਤੀਆਂ ਗਈਆਂ ਨੇ ਇਸ ਕਲੀਨਿਕ ਵਿੱਚ। ਜਦੋਂ ਵੀ ਕੋਈ ਪੇਸ਼ੈਂਟ ਮੁਹੱਲਾ ਕਲੀਨਿਕ ਵਿੱਚ ਆਉਂਦਾ ਹੈ, ਸਭ ਤੋਂ ਪਹਿਲਾਂ ਮੇਰੇ ਕੋਲ ਆਉਂਦਾ ਹੈ। ਮੈਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਦੀ ਹਾਂ, ਉਹਨਾਂ ਦੀ ਐਂਟਰੀ ਪੈਂਦੀ ਔਨਲਾਈਨ, ਫਿਰ ਉਹ ਮੈਡਮ ਕੋਲ ਜਾਂਦੇ ਆ ਅਤੇ ਮੈਡਮ ਬਹੁਤ ਹੀ ਅੱਛੇ ਤਰੀਕੇ ਨਾਲ ਉਹਨਾਂ ਨੂੰ ਟਰੀਟ ਕਰਦੇ ਆ।
ਤੇ ਆਮ ਆਦਮੀ ਕਲੀਨਿਕ ਜਿਹੜੇ ਖੋਲ੍ਹੇ ਗਏ ਨੇ ਸਰਕਾਰ ਦੁਆਰਾ, ਇਹ ਇੱਕ ਬਹੁਤ ਵਧੀਆ ਸੁਵਿਧਾ ਹੈ ਲੋਕਾਂ ਦੇ ਲਈ, ਆਮ ਲੋਕਾਂ ਦੇ ਲਈ। ਇਹਦਾ ਸਰਕਾਰ ਲਈ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਪੰਜਾਬ ਸਰਕਾਰ ਦਾ ਅਤੇ ਸੀ ਐਮ ਭਗਵੰਤ ਮਾਨ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।